ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਬਰਸਾਤ ਹੋਣ ਨਾਲ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲ ਰਹੀ ਹੈ, ਦੂਜੇ ਪਾਸੇ ਬਰਸਾਤ ਗਰੀਬ ਲੋਕਾਂ ਦੇ ਲਈ ਮੁਸੀਬਤ ਵੀ ਬਣ ਰਹੀ ਹੈ। ਸਮਾਣਾ ਦੇ ਨਾਲ ਲੱਗਦੇ ਪਿੰਡ ਖੇੜੀ ਮੱਲਾਂ ਦੇ ਵਿੱਚ ਬਰਸਾਤ ਦੇ ਨਾਲ ਮਕਾਨ ਦੀ ਜਿਹੜੀ ਛੱਤ ਡਿੱਗੀ ਤੇ ਮਕਾਨ ਮਾਲਿਕ ਤੇ ਅਤੇ ਤਿੰਨ ਬੱਚੇ ਜਿਹੜੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਇਲਾਜ ਲਈ ਭੇਜਿਆ ਗਿਆ ਤੇ ਡਾਕਟਰਾਂ ਦੇ ਵੱਲੋਂ ਟ੍ਰੀਟਮੈਂਟ ਦੇ ਕੇ ਬੱਚਿਆਂ ਨੂੰ ਜਿਹੜੀ ਹੈ ਛੁੱਟੀ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਕਿ ਜਿਹੜਾ ਨੁਕਸਾਨ ਹੈ ਕਾਫੀ ਜ਼ਿਆਦਾ ਹੋਇਆ। ਸਵੇਰੇ ਤੜਕਸਾਰ ਹੀ ਜਿਹੜਾ ਲਾਡੀ ਹੈ, ਉਹਦੇ ਬੱਚੇ ਵੀ ਨਾਲ ਜ਼ਖਮੀ ਹੋਏ ਨੇ ਤੇ ਪਰਿਵਾਰ ਦੇ ਵੱਲੋਂ ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਜਿਹੜਾ ਸਾਡਾ ਨੁਕਸਾਨ ਹੈ ਉਸ ਦੀ ਭਰਪਾਈ ਹੋਵੇ, ਕਿਉਂਕਿ ਜੇ ਗੱਲ ਕਰੀਏ ਤਾਂ ਸੈਂਟਰ ਸਰਕਾਰ ਵੱਲੋਂ ਜਿਹੜੀ ਹੈ ਬਾਲਿਆਂ ਦੀ ਛੱਤਾਂ ਲਈ ਜਿਹੜਾ ਹੈ ਸਵਾ ਸਵਾ, ਡੇਢ ਡੇਢ ਲੱਖ ਰੁਪਈਆ ਜਿਹੜਾ ਦਿੱਤਾ ਜਾਂਦਾ, ਪਰ ਇਸ ਪਿੰਡ ਦੇ ਵਿੱਚ ਕੋਈ, ਹੈਰਾਨੀ ਦੀ ਗੱਲ ਹੈ, ਵਿਅਕਤੀ ਹੀ ਨਹੀਂ ਪਹੁੰਚਿਆ। ਪਰ ਜਿਹੜੀ ਘਰ ਦੀ ਹਾਲਾਤ, ਜਿਹੜੀ ਤਸਵੀਰਾਂ ਨੇ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ। ਗੱਲਬਾਤ ਕਰਦੇ ਹਾਂ ਲਾਡੀ ਦੇ ਨਾਲ ਵੀ ਤੇ ਉਸ ਦੀ ਧਰਮ ਪਤਨੀ ਦੇ ਨਾਲ ਵੀ, ਸਾਰੀ ਕਿਵੇਂ ਵਾਕਿਆ ਇਹ ਬੀਤਿਆ।
ਜੀ ਮੇਰਾ ਨਾਮ।
ਓਕੇ ਮਨੀਸ਼ਾ ਜੀ, ਕਿੰਨੇ ਟਾਈਮ ਤੋਂ ਤੁਸੀਂ ਰਹਿ ਰਹੇ ਸੀ ਉਰੇ?
ਸਾਨੂੰ 10-15 ਸਾਲ ਹੋ ਗਏ ਜੀ ਉਰੇ ਰਹਿੰਦਿਆਂ ਨੂੰ।
ਠੀਕ ਹੈ, ਤੇ ਕਿਵੇਂ, ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਸਾਰਾ?
ਸਾਰਾ ਨੁਕਸਾਨ ਹੋ ਗਿਆ ਜੀ ਸਾਡਾ, ਸਾਰਾ ਰੋਟੀ ਪਾਣੀ ਦਾ ਸਮਾਨ ਤੀ, ਰਹਿਣ ਬੈਠਣ ਵਾਲਾ, ਪੈਣ ਬੈਠਣ ਵਾਲਾ ਬਿਸਤਰਾ ਵੀ ਸਾਰਾ ਖਰਾਬ ਹੋ ਗਿਆ ਜੀ ਸਾਡਾ। ਅਸੀਂ ਦੋ ਭੈਣਾਂ ਆ ਜੀ ਜਿਹੜੀ ਅਸੀਂ ਉਰੇ ਰਹਿ ਰਹੇ ਹਾਂ ਇਹ ਕਮਰੇ 'ਚ। ਸਾਡੀ ਬਹੁਤ ਬੁਰੀ ਹਾਲਤ ਆ ਜੀ, ਬੱਚਿਆਂ ਦਾ ਇੰਨਾ ਨੁਕਸਾਨ ਹੋ ਗਿਆ, ਜਿਹੜਾ ਬੰਦਾ ਕਮਾਉਣ ਵਾਲਾ ਸੀ ਉਹਦਾ ਵੀ ਨੁਕਸਾਨ ਹੋ ਗਿਆ। ਮੇਰੀ ਆਪਦੀ ਵੀ ਹਾਲਤ ਠੀਕ ਨਹੀਂ ਹੈਗੀ, ਕਿਵੇਂ ਅਸੀਂ ਬੱਚਿਆਂ ਨੂੰ ਰੋਟੀ ਪਕਾ ਕੇ ਦੇਵਾਂਗੇ ਹੁਣ, ਕਿੱਥੋਂ ਅਸੀਂ ਲਿਆਵਾਂਗੇ? ਜਿਹੜਾ ਕਮਾਉਣ ਵਾਲਾ ਉਹਦੀ ਵੀ ਲੱਤ ਤੇ ਸੱਟ ਵੱਜੀ, ਬੱਚਿਆਂ ਦੇ ਸੱਟਾਂ ਵੱਜੀਆਂ ਜੀ। ਸਾਨੂੰ ਤਾਂ ਜੀ ਮਦਦ ਮਿਲਣੀ ਚਾਹੀਦੀ ਹੈ ਜੀ ਸਰਕਾਰ ਵੱਲੋਂ, ਕੋਈ ਵੀ ਮਦਦ ਮਿਲੇ ਜ਼ਰੂਰ।
ਕੇਂਦਰ ਸਰਕਾਰ ਵੱਲੋਂ ਬਾਲਿਆਂ ਦੀਆਂ ਛੱਤਾਂ ਦਾ ਸਵਾ ਸਵਾ ਲੱਖ ਰੁਪਏ ਦਿੱਤਾ ਜਾਂਦਾ, ਤੁਹਾਡੇ ਕੋਲ ਕੋਈ ਨਹੀਂ ਇੱਧਰ ਪਿੰਡ ਦੇ ਵਿੱਚ ਆਇਆ?
ਸਾਨੂੰ ਤਾਂ ਕਿਸੇ ਨੇ ਨਹੀਂ ਦਿੱਤਾ ਜੀ, ਅਸੀਂ ਦੋਏ ਭੈਣਾਂ ਨੂੰ, ਦੋਏ ਭਾਈਆਂ ਨੂੰ ਕੁਛ ਨਹੀਂ ਮਿਲਿਆ ਜੀ ਸਾਨੂੰ ਤਾਂ ਜੀ। ਸਾਡੇ ਕਨੀ ਤਾਂ ਕਿਸੇ ਨੇ ਨਹੀਂ ਦੇਖਿਆ ਜੀ ਹਜੇ।
ਕਿੰਨੇ ਕੁ ਗਜ ਤੁਹਾਡੇ?
ਦੋ ਪਰਿਵਾਰ ਨੇ ਜੀ, ਦੋ ਪਰਿਵਾਰਾਂ ਲਵੇ ਤਿੰਨ ਤਿੰਨ ਬੱਚੇ ਨੇ ਜੀ। ਤੁਸੀਂ ਦੇਖੋ ਜੀ ਕਿਵੇਂ ਅਸੀਂ ਟਾਈਮ ਪਾਸ ਕਰਦੀਆਂ ਹੋਣੀਆਂ ਉਰੇ ਮੀਂਹ ਕਣੀ 'ਚ, ਸਾਨੂੰ ਪਤਾ ਜੀ ਅਸੀਂ ਕਿਵੇਂ ਖਾਂਦੇ ਹਾਂ, ਕਿਵੇਂ ਪਕਾਉਂਦੇ ਹਾਂ। ਬਹੁਤ ਬੁਰੀ ਹਾਲਤ ਹੈ ਜੀ ਸਾਡੀ।
ਬਸ ਠੀਕ।
ਜਿਹੜਾ ਨੁਕਸਾਨ ਹੋਣਾ ਸੀ ਇਹ ਹੋਰ ਹੋ ਗਿਆ ਜੀ, ਜਿਹੜੀ ਛੱਤ ਦੇ ਉੱਪਰ ਸਿਰ ਤੋਂ ਉਹ ਵੀ ਵਗ ਗਈ ਸਾਡੇ।
ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ ਸਰਕਾਰ
ਮੰਗ ਹੈ ਸਾਡੀ ਸਰਕਾਰ ਵੱਲੋਂ ਪੂਰੀ ਮਦਦ ਹੋਵੇ ਜੀ, ਸਾਨੂੰ ਖਾਣ ਪੀਣ ਦਾ ਵੀ ਸਮਾਨ ਮਿਲਿਆ ਜਾਵੇ, ਜਿਹੜਾ ਸਾਡਾ ਨੁਕਸਾਨ ਹੋਇਆ ਸਾਰਾ ਮਿਲੇ ਜੀ ਸਾਨੂੰ।
ਹਾਂਜੀ, ਤੁਹਾਡਾ ਨਾਮ ਲਾਡੀ ਹੈ ਜੀ?
ਹਾਂਜੀ ਵੀਰ ਜੀ, ਲਾਡੀ।
ਲਾਡੀ ਜੀ, ਕਿੰਨੇ ਕੁ ਵਜੇ ਦੀ ਇਹ ਸਾਰੀ ਜਿਹੜੀ ਤੁਹਾਡੇ ਨਾਲ ਘਟਨਾ ਵਾਪਰੀ ਹੈ ਇਹ?
ਇਹ ਵੀਰੇ 6 ਕੁ ਵਜੇ ਦੀ ਗੱਲ ਹੈ ਸਾਰੀ।
6 ਕੁ ਵਜੇ ਦੀ ਘਟਨਾ ਵਾਪਰੀ ਹੈ ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤੁਹਾਨੂੰ ਘਰ ਦੇ ਸਾਰਾ ਸਮਾਨ ਟੁੱਟ ਫੁੱਟ ਗਿਆ ਜੀ, ਜਵਾਕਾਂ ਦੇ ਸੱਟਾਂ ਵੱਜੀਆਂ ਨੇ ਜੀ। ਤਿੰਨ ਬੱਚੇ ਸੁੱਤੇ ਪਏ ਸੀ ਬੈੱਡ ਤੇ, ਬੈੱਡ ਟੁੱਟ ਗਏ, ਫਰਿੱਜ ਤੀਗਾ, ਫਰਿੱਜ ਵੀ ਖਰਾਬ ਹੋ ਗਿਆ, ਟੁੱਟ ਗਿਆ ਜੀ, ਕੂਲਰ ਤੀਗਾ ਉਹ ਵੀ ਗਿਆ, ਪੇਟੀ ਤੀ, ਸਾਰਾ ਖਤਮ ਹੋ ਗਿਆ ਜੀ। ਜਿਹੜਾ ਤੁਹਾਨੂੰ ਪਤਾ ਘਰ ਦਾ ਹੋਰ ਸਮਾਨ ਉਹ ਸਾਰਾ ਖਤਮ ਹੋ ਗਿਆ ਜੀ।
ਹੁਣ ਜਦੋਂ ਤੁਹਾਡੀ ਕੋਈ ਛੱਤ ਡਿੱਗੀ ਹੈ, ਕੋਈ ਆਇਆ ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਵਿਅਕਤੀ?
ਹਾਂਜੀ, ਆਏ ਸੀਗੇ, ਦੇਖ ਕੇ।
ਆਇਆ ਨਹੀਂ ਜੀ।
ਅੱਛਾ, ਕੋਈ ਗੱਲਬਾਤ ਕਰਦੇ ਸੀਗੇ?
ਗੱਲਬਾਤ ਕੀ, ਦੇਖ ਕੇ ਵਗ ਗਏ ਜੀ ਉਹ ਤਾਂ ਜੀ।
ਅੱਛਾ, ਮਤਲਬ ਕਿ ਤੁਹਾਡੇ ਨਾਲ ਡੰਗ ਟਪਾਇਆ ਗਿਆ?
ਹਾਂ, ਬਸ ਆਉਂ ਵਗ ਗਏ।
ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ
ਮੰਗ ਜੀ ਹੁਣ ਤੁਹਾਨੂੰ ਪਤਾ ਹੀ ਮੇਰਾ ਘਰ ਬਣਨਾ ਚਾਹੀਦਾ ਜੀ, ਵੀ ਬੱਚਿਆਂ ਦਾ ਇਲਾਜ ਹੋਵੇ।
ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜਗਰੂਪ ਸਿੰਘ ਹੈ ਜੀ।
ਅੱਛਾ ਜਗਰੂਪ ਜੀ, ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਮੰਗ ਤਾਂ ਇਹੀ ਹੈ ਜੀ, ਗਰੀਬ ਬੰਦੇ ਨੇ ਵਿਚਾਰੇ, ਦਿਹਾੜੀ ਕਰਕੇ ਖਾਣ ਵਾਲੇ। ਅੱਛਾ ਜੀ, ਦਬ ਕੇ ਤੇ ਤਿੰਨ ਬੱਚੇ ਤਾਂ ਮਸਾਂ ਕੱਢੇ ਨੇ ਜੀ, ਉਹਨਾਂ ਦੀ ਜਾਨ ਬਚੀ ਹੈ। ਇਹ ਮੁੰਡੇ ਦੇ ਵੀ ਸੱਟਾਂ ਲੱਗੀਆਂ ਜੀ ਬਹੁਤ।
ਠੀਕ ਹੈ।
ਇਹੀ ਵਿਚਾਰਾ ਕਮਾਉਣ ਵਾਲਾ ਸੀ। ਵੀ ਸਰਕਾਰ ਤੋਂ ਕੋਈ ਮਾਲੀ ਮੰਗ ਦਿੱਤੀ ਜਾਵੇ ਜੀ, ਇਹਨਾਂ ਦਾ ਮਕਾਨ ਬਣਨਾ ਚਾਹੀਦਾ। ਜੋ ਟੁੱਟ ਫੋੜ ਹੋਈ ਹੈ ਜੀ, ਉਹ ਮਿਲਣੀ ਚਾਹੀਦੀ ਹੈ। ਗਰੀਬ ਬੰਦਾ ਕਿੱਥੋਂ ਲਿਆਊ ਜੀ? ਇਹੀ ਖਾਸ ਕਰਕੇ ਆਪਣੀ ਬੇਨਤੀ ਹੈ ਜੀ।